ਆਹ ਕਰਤਾ ਕੰਮ ਸਟਾਰਟ ਆ ਅੱਜ ਦੇ ਵਲੌਗ 'ਚ। ਕਿਉਂ ਕੀ ਇੱਥੋਂ ਮੰਗਿਆ ਫਿਰ ਆਪਾਂ ਇਹੀ ਲਿਆਵਾਂਗੇ, ਉਧਰ ਹੀ ਲਿਆਵਾਂਗੇ ਆਪਦਾ।
ਹਾਂ ਬੈਠੇ ਔਰ ਲੈ ਰਹੇ ਹੋ ਚਾਰ ਦੂਰ ਭਰਿਆ ਕਰਾਂਗੇ ਹੁਣ,
ਹਾਂ, ਆਪਦੀ ਲੈ ਜਾਂਗੇ।
ਵਧੀਆ ਕਮਾਈ ਕਰਾਂਗੇ ਆਪਾਂ।
ਹਾਂ
ਇਹ ਆਪਾਂ ਤਾਂ ਲੋਕ ਚਾਰ ਭਰਾਉਂਦੇ ਨੇ ਯਾਰ, ਆਪਾਂ ਭਰ ਲਿਆਉਂਦੇ ਨੇ ਉਧਰ, ਜਿਹੜੀ ਕਮਾਈ ਹੋਊ ਆਪਾਂ ਨੂੰ ਆਪਾਂ ਲਾ ਲਾਂਗੇ ਉਧਰ, ਪੱਧਰ ਪੱਧਰ ਕਰਕੇ ਆਵਾਂਗੇ ਨਾ ਬਾਹਣ।
ਹਾਂ, ਉਹੀ ਤਾਂ ਗੱਲ ਆ। ਹਾਂ, ਉਧਰ ਲਾ ਲਾ ਜਿਹੜੇ ਕਮਾਵਾਂਗੇ ਲੋਡਰ ਤੋਂ ਬਾਈ।
ਪਹਿਲਾਂ ਵੀ ਪੱਧਰ ਲਾਵਾਂਗੇ,
ਹਾਂ,
ਨਿਰਾਸ਼ ਨਹੀਂ ਕਰਦੇ ਆਪਾਂ ਲੋਕਾਂ ਨੂੰ।
ਉਹ ਮੁੰਡੇ ਲੱਗ ਰਹੇ ਨੇ ਉਧਰ, ਗਾਹਾਂ ਜਾ ਕੇ ਦਿਖਾਉਣੇ ਤੁਹਾਨੂੰ। ਦੇਖੋ ਆਹ ਮੁੰਡਾ ਜਦੋਂ ਵੀਡੀਓ ਆਉਣ ਹੁੰਦੀ ਆ ਉਦੋਂ ਕੰਘਾ ਚੱਕ ਲੈਂਦਾ, ਊਂ ਚੱਕਦਾ ਨਹੀਂ ਹੈਗਾ, ਊਂ ਵਿਹਲਾ ਰਹੂ ਇਹ। ਜਦੋਂ ਵੀਡੀਓ ਚੱਲ ਪੈਂਦੀ ਉਦੋਂ ਕੰਘਾ ਚੱਕ ਦੋ। ਦੇਖੋ ਜੀ, ਆਪਦੇ ਹਿਸਾਬ ਨਾਲ ਤਾਂ ਫੁੱਲ ਭਰ ਲੈਣਾ ਇਹਨੂੰ ਲੋਡਰ ਨੂੰ। ਤੇ ਲੀਵਰ ਜੇ ਬਾਜ ਕਰਦੇ ਨੇ,
ਮੈਂ ਉਹ ਫੜਾ ਉਹ ਚਲਾ ਲੈ ਉਹ ਸਾਫ ਕਰੋ, ਦਿਹਾੜੀ ਦੇਣੀ ਅਸੀਂ।
ਸਾਫ ਕਰੋ ਤੁਸੀਂ। ਯਾਰ ਦਿਹਾੜੀ ਵੀ ਨਹੀਂ ਦੇਣੀ, ਕੱਟ ਲਾਂਗੇ। ਆਹ ਗੰਢਾਂ ਦਾ ਸਟਾਕ ਬਈ ਇੰਨਾ ਕਰਤਾ। ਦੇਖੋ ਮਸ਼ੀਨ ਉਧਰ ਚਲਾਤੀ, ਕੰਮ ਓਕੇ ਆ ਜਮਾ। ਮਗਰ ਦੇਖ ਕੇ ਬਈ ਮੁੰਡਿਆ ਆਹ ਦਿਹਾੜੀਏ ਬਹੁਤ ਟਲਦੇ ਨੇ, ਕੰਮ ਕਰਕੇ ਹੀ ਦਿੰਦੇ ਇਹ।
ਉਹ ਜਦੋਂ ਆਹ ਆਪਦਾ ਕਟਾਈ ਗਾੜੀ ਹੋਏ ਨੇ ਕਿੰਨਾ
ਆਹ ਦੇਖੋ ਇੱਕ ਮੁੰਡਾ
ਕਟਾਈ ਗਾੜੀ ਹੋ ਜਾਂਦੀ ਆ
ਕੜਾਈ ਕਾਰਡੀ ਵਾਲੀ ਆ ਬਈ ਟਰੈਕਟਰ ਦੀ, ਊਂ ਦਾ ਪ੍ਰੈਸ਼ਰ ਆ, ਵਜਨ ਹੋ ਜਾਂਦਾ, ਫਿਰ ਢਾਈ ਹੋ ਜਾਂਦੀ ਆ।
ਮੂਰੇ ਪਾਏ ਹੋਏ ਨੇ ਨਾ।
ਇੱਕ ਅਸੀਂ ਚਲਾਉਣੇ ਸਲੋ ਤੇ ਇਹਨੂੰ
ਠੀਕ ਆ, ਉੱਠ ਗਏ ਓਏ।
ਭਰ ਕੇ ਖੜਾ ਲੈਣਾ। ਆਹ ਬਹਿ ਗਏ ਦਿਹਾੜੀਏ ਸਾਡੇ ਬਈ, ਧੱਕਾ ਨਹੀਂ ਤੋੜਦੇ ਕੰਮ ਦਾ। ਕੂਲਰ ਮੂਹਰੇ ਬੈਠੇ ਨੇ ਇਹ ਬੰਦੇ, ਕਰ ਲੋ ਕੰਮ। ਮੁੰਡੇ ਨਰਮ ਬਹੁਤ ਨੇ, ਆਖੇ ਉਹਦੀ ਲੱਗ ਜਾਂਦੇ ਹਨਾ ਦੀ ਤਾਂ ਉਹਦੀ
ਹੋਰ ਦੀ ਭਾਈ। ਕਹਿੰਦਾ ਇਹੀ ਲੇਬਰ ਰੱਬ ਸਾਹਿਬ ਨੂੰ ਦੇ ਦੇ।
ਸਭ ਨੂੰ ਦੇ ਦੇ ਹੀ ਜੀ ਥੱਲੋਂ ਦੀ ਦੀਂਦੇ ਘੱਟ ਨੇ ਥੋੜੇ ਜਿਹੇ, ਮੂਹਰੇ ਆ ਜਾਂਦਾ ਲੋਡਰ ਜਾ ਚਾਹਾਂ ਦੀ ਕਰਕੇ ਦਿਖਾ ਦਿੰਦਾ ਤੁਹਾਨੂੰ ਇਹ।
ਨਾ ਭਾਈ ਮੁੰਡੇ, ਮੈਂ ਕਹਿੰਦਾ ਤੇਰੇ ਇਹ ਬੰਦੇ ਚਾਹੇ ਚਾਰ ਰੁਪਏ ਵੱਧ ਦੇ ਦੇ ਯਾਰ, ਦੁਖਦੇ ਨਹੀਂ,
ਬਸ ਇੱਕ ਦੋ ਖਿਡਾਰੀ ਗੁੱਸਾ ਵੀ ਨਹੀਂ ਕਰਦੇ, ਦਿਹਾੜੀ ਵੀ ਬਰੋਬਰ ਦੀ ਵੀ ਲੈਂਦੇ ਨੇ, ਕੋਈ ਬਾਹਲੀ ਨਹੀਂ ਲੈਂਦੇ।
ਗੁੱਸਾ ਨਹੀਂ। ਆ ਚੌੜ ਕਰੀ ਹਰ ਵਕਤ, ਹਰ ਵਕਤ
ਆਹ ਦੇਖ, ਆਹ ਬੈਵ ਤਾਂ ਮਾੜੀਆਂ ਨੇ ਇਹਨਾਂ ਦੀਆਂ। ਉਹ ਮੁੰਡਾ ਸਿਆਣਾ, ਇਹਦੇ ਜਾਕਟ ਹਰੀ ਪਾ ਕੇ ਖੜਾਉਂਦਾ ਇਹਨੂੰ ਅੱਜ। ਇਹ ਕਹਿੰਦਾ ਸੇਵਾ ਉਹ ਚ ਲੈ ਲਿਓ ਵੀਡੀਓ ਚ ਮੈਨੂੰ, ਮੈਂ ਦਿਹਾੜੀ ਛੱਡ ਦੂੰ ਇੱਕ ਕਹਿੰਦਾ।
ਬਸ ਆਹ ਚੌੜ ਕਰਦੇ ਜਿਹੜੀ ਇਹ
ਇਹ ਮਾੜੀ ਆ ਇਹਨਾਂ ਦੀ, ਇਹ ਜੌੜ ਮਾੜੀ ਆ ਇਹਨਾਂ ਦੀ। ਦੇਖ ਆ ਖੁਸ਼ ਨੇ ਪੂਰੇ ਪੂਰੇ ਖੁਸ਼ ਨੇ, ਦੱਸ ਵੀ ਰਹੇ ਨੇ ਵੀ ਐਂ ਕਰ ਐਂ ਕਰ, ਐਂ ਤਾਂ ਕੰਧ ਢਹਾ ਦਨੇ ਪਾਉਣੇ ਦੀ। ਲੈ ਲੈ ਦੇਖ ਕਿਵੇਂ ਝਾਕਦੇ ਆ। ਦੀਦਾ ਮੂਰੇ ਘੱਟ ਆ ਬਈ ਯਾਰ।
ਉਹਨਾਂ ਕਰ ਦੋ ਚਾਰ ਪੁੱਤ
ਦੇਖ ਬਹਿ ਕਰਦਾ ਦੇਖ,
ਛੋਟਾ ਹੋ ਗਿਆ ਨਾ, ਆਪਾਂ ਕੰਧਾਂ ਨਹੀਂ ਬਾਹਰ ਡਾਉਂਦੇ ਵੀ ਜੇ ਉਹ ਹੁੰਦਾ।
ਨਵੇਂ ਬੰਦੇ ਆ ਬਈ, ਜਮਾ ਕੰਧ ਦੇ ਲਵੋਂ ਲਿਆਉਣੇ ਆ ਭਰ ਕੇ। ਉਹ ਦੇਖੋ ਡਰ ਆ ਵੀ ਕਦੇ ਕੰਧ ਵੀ ਨਾ ਢਹਿ ਜੇ। ਪਹਿਲੀ ਵਾਰ ਚਲਾਇਆ ਮੁੰਡੇ ਨੇ ਜਮਾ ਪਹਿਲੀ ਗੇੜਾ, ਉਹ ਚੱਕ ਕੇ ਰੱਖ ਰੱਖੀ ਉਹ ਬੂਥ ਕੱਢ ਰੱਖੀ ਆ ਉਹਦੀ ਵਿਚਾਰੀ ਦੀ ਮਸ਼ੀਨ ਜੀ ਦੀ, ਮੂੰਹ ਤੱਕ ਦੇਖੋ ਕਰਕੇ ਰੱਖੀ। ਉਹ ਮੁੰਡਾ ਸੇਵਾਦਾਰ ਅੱਜ ਜਮਾ ਕੰਧ ਦੇ ਲਵੇ ਆ, ਕੰਧ ਦੇ ਲਵੇ ਹੈ। ਕਿੱਥੇ ਜਾਣਾ ਵੀ? ਘਰੇ ਜਾਣਾਗਾ। ਉਹਨੂੰ ਸੱਚ ਦੀ ਪੂਰੇ ਨੂੰ ਛੱਡ ਜੀ ਲੈ ਕੇ ਉਰੇ, ਉਹਦਾ ਆ ਕੇ ਤੂੰ ਮੈਨੂੰ ਫੋਨ ਕਰਾ ਦੇ ਉਹਨੂੰ ਤਾਂ ਕਹਿੰਦਾ ਕਿ ਘਰੋਂ ਲੈ ਜਾ ਚੜਾ ਕੇ, ਘਰੋਂ ਲੈ ਜਾ ਕਹਿੰਦਾ ਚੜ ਕੇ। ਹਾਂ ਬਸ ਉਹ ਇਹ ਕੰਧ ਢਾਹੇਗਾ, ਪੜਾਕੇ ਚ ਲੱਗ ਗਏ ਪੈਣਾ। ਕਰਤਾ ਫੋਨ ਉਹਨੂੰ ਜੱਕ ਇੱਧਰ ਨਾ ਮਾਰੀ, ਉਹ ਜਮਾ ਲਵੇ ਆ ਇਹਦੇ, ਆ ਇਹਦੇ ਲਵੇ ਆ ਜਮਾ। ਆਹਾ ਬੈਠਣ ਜਰਾ
ਉਹ ਬਾਈ ਚਾਰ ਤੇ ਤੂੜੀ ਦੀਆਂ ਗੰਢਾਂ ਬੰਨਦੀਆਂ, ਹੱਥੋਂ ਟਾਈਮ ਨਹੀਂ ਲੱਗਿਆ ਵਲੌਗ ਬਣਾਉਣ ਦਾ, ਖਿੱਚ ਵਾਲੀ ਦੀ ਆ ਬੈਠੇ ਨੇ ਮੁੰਡੇ ਤਾਂ। ਹਾਂ
ਉਹ ਬਣ ਗਏ ਬਾਬੇ ਬਣ ਗਏ,
ਪੱਗ ਬੰਨਣੀ ਸਿਖਾਵਾਂ ਨਿੱਕਿਆ ਭਰਾਵਾਂ ਨੂੰ।
ਪੱਗ ਬੰਨਣੀ ਸਿਖਾਵਾਂ ਨਿੱਕਿਆਂ ਭਰਾਵਾਂ ਨੂੰ। ਆਹ ਦੇਖੋ ਸੇਵਾ ਕਰਦੇ ਪ੍ਰਦੀਪ ਸਿੰਘ, ਉਹ ਦੇਖੋ ਉਧਰ ਫਿਰਦੇ ਨੇ ਮੁੰਡੇ।
ਬਣਾ ਦੇ ਗੱਲ ਕਰਾਂ ਭਾਈ।
ਇਧਰ ਹਲੇ ਬਾਈ ਚਾਰ ਬੰਨੀ ਜਾਂਦੇ ਨੇ, ਹੁਣ ਉਹਨਾਂ ਦੀ ਵਾਰੀ ਆ ਗਈ, ਅਸੀਂ ਦਮ ਲੈ ਲਿਆ।
ਮੁੰਡੇ ਲੰਬੜ ਦੇ ਪਹੁੰਚ ਚੁੱਕੇ ਨੇ।
ਆਹ ਕਿੱਧਰੋਂ ਤੂੜੀ ਆ ਗਈ ਬਚੀ ਓਏ? ਆਹ ਕੀ ਗੱਲ ਆ ਯਾਰ,
ਅਸੀਂ ਤਾਂ ਲਿਬੜੇ ਹੋਏ ਆ, ਦੇਖ ਲਓ
ਕਿੱਥੋਂ ਆਏ ਹੋ ਇਹ?
ਲਿਬੜੇ ਹੋਏ ਓਏ।
ਆ ਜਾਓ, ਆ ਗਏ ਓਏ।
ਆ ਜਾਓ ਓਏ, ਆ ਜਾਓ, ਆ ਜਾਓ, ਉੱਥੇ ਆ ਜਾਓ। ਗਾ- ਟੁੱਟੇ ਜੇ ਹੰਸ ਤੇ ਗੰਢ ਦੇ ਦੋ, ਟੁੱਟੇ ਜੇ ਹੰਸ ਤੇ ਗੰਢ ਦੇ ਦੋ। ਟੁੱਟੇ ਜੇ, ਓਏ ਓਏ ਟੁੱਟੇ, ਓਏ ਟੁੱਟੇ ਜੇ ਹੰਸ ਤੇ ਗੰਢ ਗੰਢ ਦੇ ਦੇ ਇੱਕ। ਆ ਚਾਰ ਓਏ ਖਰਾਬ। ਏ, ਓਏ ਓਏ ਖਰਾਬ ਕਰੀ ਜਾਂਦੇ ਹੋ, ਖਰਾਬ ਕਰੀ ਜਾਂਦੇ ਹੋ। ਆ ਗਿਆ ਗੋਰਾ, ਆ ਗਿਆ। ਆ ਆ ਦੇ। ਓਏ ਕਿਉਂ ਖਰਾਬ ਕਰੀ ਆ ਤੁਸੀਂ ਨੇ? ਜੇ ਉਹਦੇ ਉੱਤੇ ਪਾ ਕੇ ਆਓ। ਚਲੋ ਚਲੋ, ਉੱਥੇ ਹੀ ਚਲੋ, ਥੱਲੇ ਥੱਲੇ ਚਲੋ, ਥੱਲੇ ਆਈਏ। ਆ ਕਾ ਲੀੜਾ ਕਿੱਥਾ। ਕੋਈ ਨਾ ਕੋਈ ਨਾ, ਕੁਛ ਨਹੀਂ ਹੁੰਦਾ, ਇੰਨਾ ਕੁ ਤਾਂ ਹੁੰਦਾ ਰਹਿੰਦਾ। ਆ ਨੀਲਾ।
ਪਰਨਾ ਖੁੱਲ ਗਿਆ ਬਈ, ਪਰਨਾ।
ਪਰਨੇ ਕਰ ਲਗੇ। ਓਏ ਬਾਈ, ਇੱਧਰ ਨਾ ਡਿੱਗਣਾ, ਉਰੇ ਰਹੋ ਯਾਰ।
ਉਧਰ ਬਾਈ ਮਸ਼ੀਨ ਚੱਲੀ ਜਾਂਦੀ ਆ ਚਾਰ ਵਾਲੀ, ਗੰਡਾ ਬੰਨੀ ਜਾਂਦੀ ਆ। ਉਹ ਥੋੜਾ ਜਿਹਾ ਚਾਰ ਰਹਿ ਗਿਆ, ਬੰਨ ਕੇ ਫੇਰ ਜਾਵਾਂਗੇ ਰਾਤ ਨੂੰ ਬਾਈ ਘਰੇ।
ਮੈਂ ਤੇ ਥੱਲੇ ਜਾ ਕੇ ਦਿਖਾਇਆ ਸਾਰੇ ਚਾਰ ਮਸ਼ੀਨ ਭੱਜ।
ਉਤਰਦੇ ਆ ਬਾਈ, ਦਿਖਾਉਣੇ ਤੁਹਾਨੂੰ।
ਗੋਰੇ ਉਹਨਾਂ ਨੂੰ ਦਿਖਾਇਆ ਫਿਰ।
ਆ ਬਾਈ ਚਾਰ ਦੀਆਂ ਗੰਢਾਂ ਵੀ ਨੇ ਥੱਲੇ, ਜਿੰਨੀ ਲੋਕ ਬੈਠੇ ਚਾਰ ਦੀਆਂ ਗੰਢਾਂ ਦੇ ਉੱਤੇ ਬਾਈ ਧਾਂਗ ਥਾਤੀ। ਅੱਜ ਆ ਲਿਆ ਮਸ਼ੀਨ, ਮਾਰੋ ਮਾਰ, ਬੰਨਣ ਲੱਗੂ ਗੰਢਾਂ ਹੁਣ। ਇੰਦਰ ਸੇਵਾਦਾਰ ਬਾਈ ਰਾਤ ਨੂੰ ਡਿਊਟੀ ਬਣਾਉਂਦਾ ਹੋਇਆ ਵੀ ਇੱਧਰ ਚਾਰ ਦੀ ਗੰਢ ਤੇ। ਇਹ ਕੀ ਹੋ ਰਿਹਾ ਤੱਤੂ?
ਚਾਰ ਦੀ ਗੱਠ ਬੰਨਣ ਲਈ ਹੈ ਹੜ੍ਹ ਪੀੜਤ ਸੇਵਾ ਖਾਤਰ ਜੀ।
ਹਾਂ ਜੀ ਸੁਰਿੰਦਰ, ਆ ਸੁਰਿੰਦਰ ਨੇ ਰੂਡਰ ਚਲਾਇਆ ਸੀ ਬਾਈ, ਤੁਹਾਨੂੰ ਕਲਿੱਪ ਪਾ ਦਾਂਗੇ।
ਪਿੰਡ ਮੰਡੇਰ ਕਲਾਂ ਸੰਗਤ ਦੀ ਸੇਵਾ
ਆ ਰੂਟਰ ਸੁਰਿੰਦਰ ਨੇ ਚਲਾਇਆ ਅੱਜ।
ਇਹ ਭਾਈ ਚਾਰ ਜਾਮ ਹੋਣ ਪਿਆ ਗਿੱਲਾ ਕਰਕੇ ਤਿੰਨ ਦਿਨਾਂ ਦਾ ਚਾਰ ਪਿਆ ਸਾਡੇ ਕੋਲ, ਇੱਕ ਦੋ ਦਿਨਾਂ ਦੀ ਇਕੱਠਾ ਚਾਰ ਦੇ ਤੂੜੀ ਦੇ ਬੰਨੇ ਨੇ।
ਹਾਂ ਜੀ
ਅੱਜ ਤੀਜਾ ਦਿਨ ਫੇਰ ਚਾਰ ਰਾਤ ਨੂੰ ਬੰਨਣ ਲੱਗ ਗਏ। ਕੱਲ ਨੂੰ ਸੰਗਤ ਸੇਵਾ ਦੇਖਾਂਗੇ ਫੇਰ ਚਾਰ ਪੰਜ ਟਰਾਲੇ ਚਾਰ ਦੇ ਪੱਕੇ
ਠੀਕ ਹੈ, ਦੁਬਾਰੇ ਫੇਰ ਚਾਰ ਦੀ ਲਾਵਾਂਗੇ ਜੇ ਰੱਬ ਨੇ ਸੁੱਖ ਰੱਖੀ, ਮੀਂਹ ਨਾ ਪਾਇਆ ਚਾਰ ਦੇ।
ਇਹ ਸੰਗਤ ਮੰਡੇਰ ਕਲਾਂ ਸੰਗਤ ਦੀ ਸੇਵਾ ਜੀ।
ਹਾਂ ਜੀ, ਹੜ ਪੀੜਤਾਂ ਖਾਤਰੀ।
ਹਾਂ, ਹੜ੍ਹ ਪੀੜਤਾਂ ਖਾਤਰ ਜੋ ਮੈਂ- ਮੇਰਾ ਭਾਈ ਮਾਝਾ ਦੁਆਬਾ ਪਾਣੀ ਡੁੱਬੇ ਨੇ, ਉਹਨਾਂ ਮਾਤਾ ਬਾਪ ਵੱਡਾ ਭਰਾ ਛੋਟਾ ਭਰਾ ਸਮਝ।
ਹਾਂ, ਆਓ ਬੰਦੇ ਫਾਨੇ ਲੈਂਦੇ ਨੇ ਜੀ, ਦੇਖੋ। ਆ ਜੀ ਆ ਹੁੰਦਾ ਗੰਦ ਪਾਈ ਜਾਂਦਾ ਉਰੇ।
ਇਹ ਭਰਨੇ ਨੇ ਦੋ ਤਿੰਨ ਪਰਦੇ ਨਾਲ। ਆਹ ਤੰਗ ਆਹ ਕਿਹੜੀ ਤੰਗਲੀ ਨਹੀਂ ਪਈ ਆ ਇੱਧਰ, ਇਹ ਚੱਕ ਕੇ ਲੈ ਜਾ।
ਹਾਂ ਹਾਂ ਹਾਂ, ਠੀਕ ਹੈ ਜੀ। ਇਹ ਸੇਵਾਦਾਰ ਹੀ ਓਏ ਆ ਕੰਗਿਆਂ ਦੇ ਨਾ ਡਿੱਗ ਜਿਓ ਕੋਈ। ਹਮ, ਸੇਵਾਦਾਰ ਬਈ ਉਹ ਕਰਦੇ ਹੋਏ ਸੇਵਾ। ਓਹੋ ਤੂੜੀ, ਓਹੋ ਮੁੰਡਿਆ ਭਾਗ ਗਿਆ ਕੰਮ, ਭਾਗ ਗਿਆ ਕੰਮ। ਕੀ ਕਹੋਗੇ ਬਾਈ? ਓਏ ਕੂਕਾ ਮਾਰਦੇ ਨੇ। ਆਹ ਦੇਖੋ ਜੀ ਗੰਦ ਪਾਉਂਦੇ ਹੋਏ। ਆਹ ਸੇਵਾਦਾਰ ਆ ਬਚੀ ਮੰਡੇਰ ਆ। ਏ ਏ ਏ ਇਹ ਦੇਖੀ ਆਊ।
ਗੰਦ ਪਾਉਂਦੇ ਉਹਦੇ, ਹੁਣ ਮਜ਼ੇ ਲੈ ਰਹੇ ਨੇ, ਮਜ਼ੇ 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 ਆ ਜੋ ਨੇ ਉਹਦੇ ਉਹਦੇ ਆ ਦੇ ਆ ਦੇ ਆ ਦੇ ਆ ਝੂਟੇ।
ਇਹ ਦੇਸ ਇਹਨਾਂ ਦੇ ਜੋ ਲਾਇਕ ਨਹੀਂ ਹੈਗਾ, ਜੋਗ ਨਹੀਂ ਹੈਗਾ ਜੋਗ।
ਉਹ ਆ ਗਈ ਮੱਝ ਮੂਰੇ, ਉਹ ਆ ਗਈ, ਉਹ ਭੱਜ ਗਈ, ਉਹ ਆ ਦੇ ਆ ਸਟੰਟ ਤੇਰਾ ਆ। ਇੱਧਰ ਕਤੰਗਲੀ ਵਗਾਉਣ ਦੇ ਚਾਂਸ ਰੇ। ਇੰਜੋਏ ਵੀ ਕਰਨਾ ਜ਼ਰੂਰੀ ਆ ਬਾਈ, ਇੰਜੋਏ ਵੀ ਕਰਨਾ ਜ਼ਰੂਰੀ ਆ। ਪੰਜ ਮਿੰਟ ਇੰਜੋਏ ਹੋ ਜੂ, ਕੁਛ ਨਹੀਂ ਹੁੰਦਾ। ਹੋਰੇ ਆ ਆ ਤੇਰੇ ਸਾਦਕੇ, ਤੇਰੇ ਸਾਦਕੇ ਤੇਰੇ। ਓਏ ਤੁਸੀਂ ਉੱਤਰ ਕੇ ਥੱਲੇ ਆ ਜਾਓ, ਇਹ ਤਾਂ ਬੰਦਾ ਇਕੱਲਾ ਯਾਰ, ਇਹ ਬੰਦਾ ਇਕੱਲਾ ਆ ਜਾਓ ਤਾਂ। ਆ ਆ ਗਿਆ ਬੱਚੀ। ਏ ਹਾਂ, ਉਹ ਮਾਰਿਆ ਪਾਣੀ। ਓਏ ਗੰਡਾ ਤੇ ਪਾਣੀ ਮਾਰੀ ਜਾਣਾ ਬੱਚੀ, ਗਲਤ ਗੱਲ ਆ। ਓਏ ਪਾਣੀ ਨਹੀਂ, ਓਏ ਪਾਣੀ ਨਹੀਂ। ਆ ਦੇ ਆ ਲਾਂਕੂ ਮੁੰਡਾ। ਓਏ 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 ਗੋਰਿਆ, ਓਏ ਗਾਲ, ਓਏ ਗੰਡਾ ਖਰਾਬ ਕਰੇਗਾ ਓ ਬੱਚੀ। ਓਏ ਓਏ ਗੰਡਾ 'ਚ ਵੀ ਗੰਡਾ ਗੰਡਾ 'ਚ ਵੀ ਪਾਣੀ ਪਾਏਗਾ, ਗੰਦ ਪਾਈ ਜਾਂਦੇ ਨੇ ਬਈ ਇਹ। ਕੀ ਕਹੇਗਾ ਹੁਣ ਇਹਨੂੰ?
ਉਹ
ਉਹਦਾ ਚੌੜ ਕਰਦੇ ਨੇ ਹੁਣ, ਚੌੜ ਚੌੜ ਕਰਦੇ ਨੇ।
ਓਏ ਆਏ ਨਹੀਂ ਯਾਰ ਬਾਜੀ, ਸਾਰਾ ਕੁਝ ਇਕੱਠਾ ਕਰਕੇ ਯਾਰ।
ਆ ਦੇ ਆ ਦੇ ਆ ਕਾਲੀ ਉਹਦੇ ਆ
ਆ ਜਿਹੜਾ ਲੌਂਕਦਾ ਬਈ ਆ ਕਾਲੀ ਜੀ ਸ਼ਰਟ ਵਾਲਾ, ਇਦਾਂ ਇਹ ਕੰਮ ਤਾਂ ਕਰਦਾ ਨਹੀਂ ਹੈਗਾ, ਸਾਰਾ ਦਿਨ ਢਿੱਡ ਤੀਵੀਆਂ ਵਾਂਗੂ ਕੱਢੀ ਖੜਾ ਹੈਗਾ।
ਉਹਦੇ ਉਹਦੇ ਲੈ ਲੈ ਲੈ, ਕੀ ਕਹੋਗੇ ਇਹਨਾਂ ਨੂੰ? ਆਜੋ ਬਾਈ ਥੱਲੇ ਆਜੋ। ਸੁਰਿੰਦਰ ਕਹਿੰਦਾ ਥੱਲੇ ਆਜੋ ਬਾਈ, ਮੰਨ ਲਓ ਇਹਦੀ, ਮੰਨ ਲਓ। ਆਜੋ। ਉਹਦੇ ਉਹਦੇ ਜਾਣ ਕੇ ਭੜਕਾਉਂਦੇ ਨੇ, ਭੜਕਾਉਂਦੇ ਨੇ, ਭੜਕਾਉਂਦੇ ਨੇ। ਹਾਏ
ਆ ਜਾ, ਆਪਾਂ ਤਾਂ ਉਧਰ ਹੀ ਆ ਜਾ।
ਹਾਏ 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 ਹਾਏ, ਨਾ ਡਰਦੇ ਨੇ, ਨਾ ਡਰਦੇ ਨੇ, ਨਾ ਡਰਦੇ ਨੇ। ਚੱਲ ਪਈ ਬਾਈ ਮਸ਼ੀਨ ਉਧਰ ਗੰਡਾ ਬੰਨਣ ਲੱਗ ਗਈ। ਲੋਟ ਮਸ਼ੀਨ ਚੱਲ ਪਈ, ਚੱਲ ਪਈ ਬਾਈ ਮਸ਼ੀਨ ਚੱਲ ਪਈ। ਆਉਂਦੇ ਬਾਈ ਗੰਢ ਆਉਂਦੇ ਥੱਲੇ ਅਸੀਂ ਚੱਕ ਕੇ ਉਰਾ।
ਤੂੜੀ ਤੋਂ ਬਾਅਦ ਹੁਣ ਚਾਰ ਦੀ ਸੇਵਾ ਚੱਲ ਪਈ, ਚਾਰ ਦੀ ਸੇਵਾ ਚੱਲ ਪਈ।
ਰਾਤ ਦੇ ਨੌ ਵੱਜ ਗਏ ਬਾਈ।
ਆਏ ਓਏ
ਆਏ ਓਏ ਗਲਤ ਹੋ ਗਈ ਗੰਢ ਬਾਈ, ਕੋਈ ਨਾ, ਇਹਦਾ ਨਵਾਂ ਨਵਾਂ ਚੱਲਿਆ ਬਾਈ ਤਾਂ ਕਰਕੇ ਹੋ ਗਈ।
ਨਜ਼ਰ ਲੱਗ ਗਈ,
ਲਾਇਰ ਲੱਗ ਗਈ, ਕੋਈ ਨਾ। ਬੱਲਮ ਕਾ ਮੁੰਡਾ ਆਇਆ ਹੁਣ। ਇਹ ਪਿਓ ਪੁੱਤਾਂ ਦੀ ਇੱਕ ਨਿਆਣੇ ਦੀ ਡਿਊਟੀ ਰਹਿੰਦੀ ਆ, ਜਾਂ ਇਹਦਾ ਪਿਓ ਆਊ ਜਾਂ ਇਹ ਆਊ।
ਸੈਟਿੰਗ ਨਹੀਂ ਆਈ ਹੈ ਨਾ ਗੰਢ ਦੀ।
ਬੰਦੇ ਬਹੁਤ ਗੁੱਡ ਨੇ ਨਾਲੇ ਚੱਲੂਗੀ ਇਹਦਾ ਫਿਰ ਪਹਿਲੀ ਪਹਿਲੀ ਕਰਕੇ ਪਲਾਈ ਰਹਿ ਜਾਂਦੀ ਆ।
ਰਾਤ ਦੇ ਨੌ ਵੱਜ ਗਏ ਵੀਰੇ ਬਾਈ, ਰਾਤ ਦੇ ਨੌ ਵੱਜ ਗਏ, ਸੇਵਾਦਾਰ ਡਟੇ ਪਏ ਨੇ ਪੂਰੇ ਕੰਮਾਂ ਨੂੰ।
ਨੌ ਵੱਜ ਗਏ। ਹਾਂ
ਡਿਊਟੀ ਸਾਹਮਣੇ ਰੱਖਿਆ ਸੇਵਾਦਾਰਾਂ ਨੇ।
ਆਏ ਦਾ ਆਏ ਦਾ ਫਿਫਟੀ ਵਾਲਾ
ਕਾਲੀ ਕਾਲੀ ਜਥੇਦਾਰ ਆ ਗਿਆ ਜਥੇਦਾਰ ਸਾਹਿਬ ਦਿਖਾ ਦਿਓ ਜਥੇਦਾਰ ਸਾਹਿਬ।
ਆਏ ਕਾਲੀ ਆ ਗਿਆ ਸਾਡਾ ਜਥੇਦਾਰ। ਜਥੇਦਾਰ ਜੀ ਲੱਸੇ ਹੋ ਗਏ ਪਹਿਲਾਂ ਨਾਲੋਂ ਕੰਮ ਕਰਕੇ।
ਆਉਣ ਵਾਲੇ ਸਮੇਂ 'ਚ
ਆਉਣ ਵਾਲੇ ਸਮੇਂ 'ਚ ਇਹ ਤੁਹਾਨੂੰ ਬੈਕ ਉਵੇਂ ਕਰਕੇ ਦਿਖਾਉਣਗੇ ਪਹਿਲਾਂ ਵਾਂਗੂ ਢਿੱਡ ਟੁੱਡਾ। ਇੱਥੇ ਇੱਥੇ ਆ ਗਈ ਗੰਢ ਬਾਈ ਇੱਕ ਹੋਰ।
ਤੇ ਕਾਲੀ ਦੇ ਹਿਸਾਬ ਦੇ
ਦੇਖੋ ਜੀ, ਆਹ ਲਫਾਫਾ ਐ ਲਵੇੜ ਕੇ ਨਾ ਅੰਗਾ ਪੂਰਾ, ਉਹ ਫੇਰ ਖਰਾਬ ਹੋ ਗਈ। ਆ ਕਿਹਦੀ ਨਜ਼ਰ ਲੱਗੀ ਬਈ ਓਏ?
ਉਹ ਪਰਾਂ ਵਗ ਜਾ ਬਾਈ, ਓਏ ਪਰਾਂ ਵਗ ਜਾ। ਪ੍ਰੈਸ਼ਰ ਨਹੀਂ ਪੂਰਾ, ਪ੍ਰੈਸ਼ਰ ਨਹੀਂ ਪੂਰਾ ਬਣਿਆ ਉਹਦਾ।
ਆਈ ਨੂੰ ਕਿਵੇਂ ਕਹਿਣਾ ਬਈ ਤੂੰ? ਅੱਛਾ ਹਾਲੇ ਪਹਿਲੇ ਪਹਿਲੇ ਲੈ ਚੱਲੀ ਆ।
ਭਾਈ ਇਹਦਾ ਹੀ ਫੋਰਮੈਨ ਆ, ਇਹਨਾਂ ਤੋਂ ਸੈਟਿੰਗ ਨਹੀਂ ਆ ਰਹੀ ਏ।
ਕੌਣ? ਅੱਛਾ
ਇਹਦਾ ਫੋਰਮੈਨ ਚਲਾਉਂਦਾ ਇਹਨੂੰ।
ਬਿੱਲੀ ਬਿੱਲੀ
ਬਿੱਲੀ, ਬਿੱਲੀ ਚਲਾਉਂਦਾ
ਹਾਂ।
ਸੇਵਾਦਾਰ ਬਾਈ। ਇੱਧਰ ਆ ਹੋਰ ਬੰਦੇ ਖੜੇ ਖੜੇ, ਰਾਤ ਦੇ ਵੱਜ ਗਏ ਨੌ।
ਸਰਪੰਚ, ਕੀ ਕਾਰਨ ਹੈ ਮਾਮਲਾ ਵੀ ਕਿਉਂ ਨਹੀਂ ਚੱਲ ਰਹੀ ਇਹ?
ਵੀਰੇ ਇੱਕ ਗੇੜਾ ਘੱਟ ਆ ਰਿਹਾ ਸੀ ਪ੍ਰੈਸ ਹੋ ਕੇ, ਰਾਉਂਡ ਘੱਟ ਸੀ, ਹੁਣ ਉਹਨੇ ਗੇੜਾ ਵਧਾਤਾ, ਹੁਣ ਕੱਢ ਤੇ
ਮਾਲ ਵੀ ਗਿੱਲਾ,
ਮਾਲ ਦਾ।
ਪਤਾ ਨਹੀਂ ਇੰਨੀ ਜਾਣਕਾਰੀ ਨਹੀਂ ਹੈਗੀ। ਚਲੋ ਜਾਣਕਾਰੀ ਆ ਗਈ ਗੰਢ ਬਾਈ।
ਇਹ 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 ਸਾਡੀ ਫੈਕਟਰੀ ਦੇ ਓਨਰ ਨੇ, ਉਹ ਵੀ ਇਹ ਇਹ ਦੋਏ ਓਨਰ ਹੀ ਚੱਲ ਰਹੇ।
ਇੱਧਰ ਆ। ਹਾਂ ਉਹ ਵੀ ਓਨਰ ਨੇ, ਓਨਰ ਹੀ ਚੱਲ ਰਹੇ ਨੇ ਬਾਈ, ਓਨਰ ਹੀ ਚੱਲ ਰਹੇ ਨੇ। ਹੁਣ ਦੇਖੋ
ਇਹ ਸੇਵਾਦਾਰਾਂ ਨੇ ਇਹਨਾਂ ਨੂੰ ਓਨਰਾਂ ਨੂੰ ਭਾਈ ਫੜ ਲਿਆ, ਇਹਨਾਂ ਦੀ ਲੇਬਰ ਦੀ ਜਿਹੜੀ ਭੱਜ ਗਈ, ਹੁਣ ਓਨਰ ਦੋਵੇਂ ਫੜ ਰੱਖੇ ਨੇ ਅਸੀਂ।
ਹਾਂ ਚੱਲ ਪਿਆ ਬਾਈ ਕੰਮ। ਹਾਂ ਲੇਬਰ ਬਾਈ ਦਿਨੇ ਦਿਨੇ ਚੱਲਦੀ ਆ, ਰਾਤ ਨੂੰ ਇਹ ਚੱਲਦੇ ਨੇ।
ਰਾਤ ਨੂੰ ਹੁਣ ਓਨਰ ਚੱਲ ਰਹੇ ਨੇ।
ਆ ਚੱਲ ਪਿਆ ਬਾਈ ਕੰਮ ਦੁਬਾਰੇ, ਹੁਣ ਦੇਖਿਓ। ਆ ਜਾਓ ਓਏ, ਗੰਢ ਕਿਹੜਾ ਲੈ ਕੇ ਜਾਊ ਰੋਡ ਕਿੱਥੇ? ਸੇਵਾਦਾਰ ਫੁੱਲ।
ਬਹੁਤ ਰੇ ਪ੍ਰਦੀਪ ਰੇਟ 'ਚ ਵੀ ਬਹੁਤ ਦਿੰਦੇ ਨੇ ਚਾਰ ਇਹ।
ਹਾਂ ਇਹ ਲੈ
ਕਿਸੇ ਮੇਰੇ ਵੀਰ ਨੇ ਕਨੈਕਟ ਕਰਨਾ ਤਾਂ ਮੰਡੇਰ ਕਲਾਂ, ਜ਼ਿਲ੍ਹਾ ਸੰਗਰੂਰ,
ਪ੍ਰੀਤ ਆ ਦੇਖੋ ਬਾਈ, ਮੁੰਡੇ ਗੰਢਾਂ ਨੂੰ ਭੱਜਦੇ ਨੇ।
ਪ੍ਰੀਤ ਸੈਲੇਜ।
ਆ ਦੇ ਆ ਦੇਖ, ਆ ਆ ਲੈ ਆ ਇੱਧਰ ਕਿੱਧਰ ਆ?
ਆਹ ਦੇਖ ਲੈ,
ਉੱਥੇ ਉੱਥੇ ਬਾਈ, ਉੱਥੇ ਲਾ ਕੇ ਆਓ।
ਇਹਨੇ ਇਹ ਮੁੰਡਾ ਸਾਡੇ ਲਈ ਪਤਾ ਨਹੀਂ ਸਾਲ ਆ, ਪਤਾ ਨਹੀਂ ਛੇ ਮਹੀਨੇ, ਇਹਨੇ ਵੀ ਕੈਨੇਡਾ ਚਲੇ ਜਾਣਾ, ਇਹਨੇ ਵੀ ਕੈਨੇਡਾ ਚਲੇ ਜਾਣਾ।
ਐਨ ਆਰ ਆਈ ਆ ਬਾਈ, ਐਨ ਆਰ ਆਈ। ਹਾਂ ਐਨ ਆਰ ਆਈ ਵੀਰ ਨੇ। ਉਹ ਤਾਂ ਬੈਠੇ ਨੇ ਬਾਈ, ਉਹ ਤਾਂ ਬੰਦੇ ਉਹੀ। ਓਏ ਸੋਨੀ, ਓਏ ਓਏ ਸੋਨੀ ਆ ਜਾਓ ਉਰੇ, ਓਏ ਆ ਜਾਓ ਬਾਈ, ਆ ਜਾਓ। ਆ ਗੰਢਾਂ ਲਾਉਣੀਆਂ ਨੇ ਉਰੇ। ਸੇਵਾਦਾਰ ਜ਼ੋਰ ਚੱਲ ਰਿਹਾ ਪੂਰਾ ਕੰਮ, ਤਾਹਾਂ ਤੋਂ ਬੰਦਿਆਂ ਨੂੰ ਬੁਲਾ ਕੇ ਲਿਆਉਣੇ ਆ ਆਪਾਂ। ਇੱਧਰ ਹਰਦੀਪ ਮਾਂਜਾ ਮਾਰ ਲੱਗ ਗਿਆ ਬਾਈ। ਇਹ ਸੇਵਾ ਬਹੁਤ ਥਾਵੇਂ ਨਿਭਾਉਂਦਾ ਨਾ ਇਹ ਬੰਦਿਆਂ ਨੂੰ। ਆ ਜਾਓ ਬਾਈ ਓਏ।
ਇਹ ਸਾਰੀ ਟੀਮ ਸਾਂਭ ਕੇ ਰੱਖਣੀ ਪੈਂਦੀ ਹੈ, ਇਹ ਹੌਲੀ ਹੌਲੀ ਬੜਿਆ ਬੜੂ ਕੇ ਰੱਖਣੇ ਪੈਂਦੇ ਨੇ।
ਆ ਹਾਏ ਰੋਟੀ ਵੀ ਨਹੀਂ ਖਾਧੀ ਬਾਈ ਕਿਸੇ ਨੇ। ਆਇਆ ਦਾ ਲੀਲੇ, ਉਹ ਜਵਾਕਾਂ ਨੂੰ ਕੁੱਟੀ ਜਾਂਦਾ, ਜਵਾਕਾਂ ਨੂੰ ਕੁੱਟੀ ਜਾਂਦਾ।
ਸਾਡੇ ਬਾਈ ਭੁੱਲੇ ਦੇ ਵੀ ਸੱਟ ਬਹੁਤ ਟਾਈਮ ਦੀ ਪਈ ਆ, ਵਿੱਚ ਹੀ ਤੁਰਿਆ ਫਿਰਦਾ ਦੇਖੋ।
ਆ ਬੈਠਣ ਨੂੰ ਆਰਾਮ ਨਹੀਂ ਮਿਲਦਾ। ਓਏ ਆ ਜਾਓ, ਬੁਲਾ ਕੇ ਲਿਆਉਣਾ ਬੰਦੇ।
ਕਾਲੀ ਵੀ ਮੈਂ ਕਾਲੀ ਵੀ ਸੇਵਾ ਤਾਂ ਕਰਦੇ ਵੀ ਐ ਨਹੀਂ ਪਤਾ ਕਿਵੇਂ ਮਿਲ ਗਈ, ਜੇ ਕੈਨੇਡਾ ਵਗ ਗਿਆ ਕਿਹਨੇ ਉਹ ਕਰਨਾ ਉੱਥੇ।
ਆ ਦੇ। ਹਾਂ ਫੰਡ ਪਾਇਆ ਬਾਈ।
ਬੁਲਾ ਕੇ ਲਿਆਉਣੇ ਆ ਬਾਈ, ਬੁਲਾ ਕੇ। ਜਵਾਕ ਕੁੱਟੀ ਜਾਂਦਾ ਬਾਈ ਉਰੇ, ਪਾਣੀ ਡੋਲਿਆ ਕਿਵੇਂ। ਆ ਜਾਓ ਯਾਰ, ਅਸੀਂ ਤਾਂ ਬਾਈ ਲਿਬੜੀ ਹੋਇਆ।
ਗਾਰਾ ਭਰ ਲੈ ਦੀ ਮਾਰਦਾ ਦੀ ਭੈਣ ਦਾ ਭੱਜ ਗਏ ਫਿਰ ਤਾਂ।
ਆ ਜਾ ਯਾਰ, ਆ ਜਾਓ, ਆ ਜਾਓ ਵੀ ਤਾਂ ਗੰਡੇ ਹੀ ਰੋਂਡਨੀਆਂ ਨੇ ਬੜਾ। ਆ ਜਾਓ ਬਾਈ ਬਣ ਕੇ ਬੁਲਾ, ਇਹ ਕਹਿਰਾਂ ਕਹੇ ਤੋਂ ਆ ਜਾਂਦੇ ਨੇ। ਕੁੱਲੇ ਦੀ ਸੇਵਾ ਬਾਈ, ਮਾਂਜਾ ਲੱਗ ਗਿਆ ਮਾ ਚਾਚਾ ਸਾਡਾ ਨਾ, ਸੱਟ ਵੱਜੀ ਹੋਈ ਆ। ਆ ਗਏ ਬਾਈ ਮੁੰਡੇ, ਚਲ ਆ ਜਾਓ ਇੱਧਰ, ਗੰਡਾ ਰੋੜ ਕੇ ਲਿਆਉਣਾ। ਉਹਦੇ ਬੰਨੀ ਜਾਂਦੀ ਆ, ਆ ਲਾਤੀ ਆ ਦੇ ਲਾਗੇ। ਸੁਰਿੰਦਰ, ਸੁਰਿੰਦਰ ਯਾਰ ਭੱਟੀ, ਸੁਰਿੰਦਰ ਕੀ ਕਹੋਗੇ?
ਵਾਹਿਗੁਰੂ ਖਾਲਸਾ ਵੀ ਰਾਤ ਨੂੰ ਸੰਗਤ ਵੱਲੋਂ ਸੇਵਾ ਨੌ ਵੱਜ ਗਏ, ਹੜ ਪੀੜਤਾ ਖਾਤਰ ਸੇਵਾ ਇਹ ਨਾ ਰੋਟੀ ਖਾਧੀ ਆ
ਨੌ ਵੱਜ ਕੇ ਰਾਤ ਦੇ ਬਿਨ ਰੋਟੀ ਖਾਦੇ ਆ ਨਾ, ਰੋਟੀ ਖਾਧੀ ਆ ਬਾਈ ਸੇਵਾਦਾਰਾਂ ਨੇ। ਆ ਗਈ ਦੀ ਗੰਡਾ।
ਬਾਈ, ਪਾਣੀ ਡੁੱਬੇ ਖੜੇ ਨੇ, ਉਹਨਾਂ ਖਾਤਰ ਸੇਵਾ ਚਾਰ ਦੇ ਹੋ ਰਹੇ, ਉਹਨਾਂ ਡੰਗਰ ਪੁੱਜਦੇ ਭੁੱਖੇ ਮਰਦੇ ਨੇ, ਉਹਨਾਂ ਖਾਤਰ ਚਾਰ ਪਿੰਡ ਮੰਡੇਰ ਕਲਾਂ ਤੋਂ ਪ੍ਰੀਤਾ ਸੈਲਜ ਫੈਕਟਰੀ ਬਾਈ ਬਿਸਰਪ੍ਰੀਤ ਸਿੰਘ ਦਾ ਤੇ ਬਾਈ ਹੈਪੀ ਸਿੰਘ ਦੀ ਸਾਂਝੀ ਆ ਜੋ ਉਹਨਾਂ ਵੱਲੋਂ ਚਾਰ ਦੀ ਸੇਵਾ ਫ੍ਰੀ ਗੱਠਾ ਬੰਨ੍ਹਣ ਦੀ ਕੀਤੀ ਜਾ
ਹੂੰ
ਅਰੇ ਨਹਿਰ ਤੇ ਹੋ
ਰਹੀ ਹੈ। ਇਹਨਾਂ ਬਾਈ ਧੰਨਵਾਦ ਆ ਇਹਨਾਂ, ਰੱਬ ਦੁੱਗਣਾ ਦੇ ਵਕਤ ਕਰੇ, ਕਮਾਈ 'ਚ ਵਾਧਾ ਪਾਵੇ।
ਆ ਬੰਦਾ ਬਾਈ ਇੱਕ ਇੱਕ ਆ ਬੰਦਾ। ਹਾਂ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਓਏ ਬਾਈ, ਉਹ ਟਰੈਕਟਰ ਉਹ ਰੂਟਰ ਤੇ ਬਹਿ ਗਿਆ ਬਾਈ ਓਏ। ਆ ਢਾਉਣਗੇ ਕੰਧ ਬਾਈ, ਆ ਕੰਧ ਢਾਉਣਗੇ। ਆ ਦੇਖੋ, ਆ ਦੇ, ਆ ਦੇ, ਪਰ ਲੈ ਬਾਈ, ਪਰ ਲੈ ਏ ਪਰ
ਇਹ ਇਹ ਡਰਾਈਵਰ ਉਹਨੇ ਬਾਈ ਪਹਿਲਾਂ ਬੈਕ ਗੇਅਰ ਨਹੀਂ ਲਿਆਇਆ ਟਰੈਕਟਰ ਦਾ, ਡੇਢ ਸੌ ਵਾਲੇ ਇਹਨੂੰ ਬ੍ਰੇਕ ਪਹਿਲਾਂ ਬੈਕ ਗੇਅਰ ਨਹੀਂ ਲਿਆਇਆ ਬਾਈ।
ਡੇਢ ਸੌ ਵਾਲੇ, ਡੇਢ ਸੌ ਵਾਲੇ ਆ ਏ ਏ ਹਾਏ ਆਏ ਓਏ, ਅੰਕਾ ਇਹਨੂੰ ਤਾਂ ਪੂਰਾ ਬੱਟਾ ਬਾਈ ਆਉ ਅੰਕਾ ਬਾਈ।
ਡੇਢ ਸੌ ਬੈਕ ਹੀ ਨਹੀਂ ਲਿਆਇਆ।
ਹਾਂ ਆ ਡੋਲੂ ਦੇਖੋ, ਪਾਫਾਂ ਉੱਡਦੀਆਂ ਦੇਖੋ ਤੁਸੀਂ ਚਾਰ ਚੋਂ।
ਆ ਡੋਲੂ ਵਿੱਚ ਬਾਈ,
ਇਹ ਬਾਈ ਕਿੱਥੋਂ ਲਿਆਂਦੇ ਨੇ ਫੜ ਕੇ ਤੁਸੀਂ ਨੇ ਬੰਦੇ?
ਇਹ ਪਿੰਡ ਮੰਡੇਰ ਕਲਾਂ ਦੀ ਸੰਗਤ ਹੈ।
ਹੋਰੇ ਵਿੱਚ ਚੜ ਗਏ ਬਾਈ, ਉਹ ਤਾਂ ਮੰਡੇਰ ਕਲਾਂ ਦੇ ਨੇ ਬਾਈ ਇਹ।
ਹਾਂ, ਡੇਢ ਡੇਢ ਸੌ ਦਾ ਡਰਾਈਵਰ ਬਾਈ ਸਾਰੇ।
ਹਾਂ ਪਰਾਂ ਹੋ ਜਾ ਬਾਈ ਓਏ। ਇਹ ਬਾਈ ਰਾਤ ਦਾ ਬਲੌਗ ਅੱਡ ਬਣੂ, ਇਹ ਰਾਤ ਦਾ ਬਲੌਗ ਅੱਡ ਬਣੂ, ਰਾਤ ਦਾ ਬਲੌਗ ਆ ਬਾਈ ਇਹ, ਅੱਡ ਪਾਵਾਂਗੇ।
ਇੱਧਰ ਜਾਂਦੇ ਜੀ ਇੱਕ ਨੰਬਰ ਆ ਲਾਈਟ ਲਾ ਕੇ ਫੜੂ ਮੁੰਡਾ।
ਜਾਇਓ ਬਾਈ ਜਾਇਓ। ਨਹੀਂ ਬਾਈ ਮੈਨੂੰ ਵੀ ਲੈ ਲਓ ਵਿੱਚ।
ਲੈ
ਮੈਂ ਦੇਖੋ ਸੇਵਾਦਾਰ ਰੂਟਰੀ ਮਾਰਿਆ।
ਦੇਖੀ ਬੰਦੀ ਮਾਰਦਾ ਸੀ।
ਰੋਕੀ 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 ਰੋਕੀ, ਮੱਦੇ ਹੀ ਮਾਰਦਾ ਦੀ ਪੀਤਾ। ਤੁਸੀਂ ਵੀ ਆ ਜਾਓ ਮੇਰੇ ਨਾਲ photo shoot. Good like and share.
Sat Sri ਅਕਾਲ ਸਾਰੇ ਕਿਸਾਨ ਭਰਾਵਾਂ ਨੂੰ।
ਉਹ ਬੈਕ ਗੇਅਰ ਵਾਲੀ ਵੀਡੀਓ ਦਿਖਾ ਦਿਓ।
ਹੈ ਕਿਹੜੀ ਬੈਕ ਗੇਅਰ ਵਾਲੀ?
ਬੈਕ ਗੇਅਰ ਵਾਲੀ ਵੀਡੀਓ ਜਿਹੜੇ ਬੈਲਮਨ ਦੇ ਆਏ ਨਹੀਂ, ਬੈਲਮਨ ਬੈਕ ਬੈਕ ਗੇਅਰ ਦੇ ਆਏ ਇੱਥੋਂ ਤਾਂ
ਮੇਰੇ ਲਈ ਨਹੀਂ ਹੈ, ਮੈਂ ਮੈਂ ਨਹੀਂ ਬਣਾਈ ਉਹ। ਬੈਕ ਗੇਅਰ ਨਹੀਂ ਆਇਆ।
ਥੱਲੇ ਪੈਂਦਾ
ਥੱਲੇ ਦਾ ਪੈਂਦਾ, ਕਹਿੰਦਾ ਮੈਂ ਤਾਂ ਮੁੱਠੇ ਦੇ ਹਿਸਾਬ ਨਾਲ ਪਾਉਣਾ ਨੇ, ਇਹਦੇ ਮੁੱਠਾ ਹੋਰ ਲਾਇਆ ਹੋਇਆ।
ਚਾਚਾ ਜੀ ਆ ਗਏ ਆਪਣੇ ਸਿਵਦਰ
ਨਾੜੀ ਨੂੰ ਬਿਠਾ ਕੇ ਲਿਆਓ, ਲੋਡਰ ਨਹੀਂ ਚੱਲਦਾ ਉਹਦੇ ਬਿਨਾਂ, ਡਰਾਈਵਰ ਬਣਾ ਆਪਣੇ ਬਿਨਾਂ।
ਲੈ ਚਾਬੀ ਦੋ, ਮੈਂ ਲਿਆਉਂ।
ਨਾੜੀ ਨੂੰ, ਨਾੜੀ ਨੂੰ
ਬੰਦਾ ਲਿਆਉਣਗੇ ਬਾਈ ਰੋਡਰ ਵਾਲਾ, ਇਹਨਾਂ ਨੂੰ ਆਉਂਦਾ ਚਲਾਉਣਾ।
ਲਿਆ ਭੱਜ ਕੇ ਬਿਠਾ ਕੇ ਉਹਨਾਂ ਉਹ ਵਿੱਚ ਫਸਾ ਲਾਂਗੇ ਮਸ਼ੀਨ ਦੇ ਉਧਰ ਡਰਾਈਵਰ ਫਾਈ ਵੀ ਨੇ।
ਔਰ ਆਏ ਨਹੀਂ ਪਤਾ ਅੱਜ ਕੱਲ੍ਹ ਤੋਂ ਟੁੱਟ
ਹਾਂ, ਇਹ ਵੀ ਡਰਾਈਵਰ ਨੇ। ਹੋਰ ਜੀ ਚਾਚਾ ਜੀ।
ਕੀ ਡੇਢ ਡੇਢ ਸੌ ਡਰਾਈਵਰਾਂ ਖਾਤਰ ਕੀ ਕਹਿਣਾ ਚਾਹੋਗੇ?
ਉਹਦਾ ਬਸ ਬ- ਪੱਟੀ ਮੇਸ ਹੀ ਆ।
ਇਹ ਮਸ਼ੀਨ ਦੀ ਅੱਜ ਟੈਂਕੀ ਸਾਥੀ ਲੋਕ ਟੁੱਟਣੀ ਹੈ।
ਉਹ ਡੋਲੀ ਜਾਂਦਾ ਚਾਰ ਪਾਪਾ ਉੱਡਦੀਆਂ ਦੇਖ।
ਜਦ ਚਾਰ ਦਾ ਡੁੱਲ ਵੀ ਸਰ ਜੂਗਾ ਵੀ ਮਸ਼ੀਨ ਦੀ ਟੈਂਕੀ ਟੁੱਟੂ ਰਹੂਗੀ।
ਜੇ ਕਿਤੇ ਇਹ ਹੜਾਂ ਦੇ ਵੱਜ ਕੇ ਕੀ ਕਰਦੇ, ਉਹਨਾਂ ਨੇ ਚੱਲ ਲਿਆ ਕਿ ਚੱਲਦੇ।
ਮੈਂ ਹਾਂ, ਉਹ ਦੇਖੋ ਬੰਦਿਆਂ ਨੂੰ ਸਕੂਟਰੀ ਨਹੀਂ ਚਲਾਉਣੀ ਆਉਂਦੀ। ਤੁਸੀਂ ਆਹ ਦੇਖੋ, ਚੈੱਕ ਕਰ, ਸੈਂਸਰ ਲਾਤੇ, ਸਕੂਟਰੀ ਨਹੀਂ ਚੱਲਣੀ ਆਉਂਦੀ। ਗੱਡੀ ਆਏ ਲੌਕ ਨਹੀਂ ਖੋਲਿਆ ਬਾਈ, ਚਲਾਉਣੀ ਹੁੰਦੀ।
ਚੋਰ ਪੈ ਗਏ ਚੋਰ। ਚੱਲਦੀ ਨਹੀਂ।
ਕਰ ਜਾ ਗੋਰੇ, ਕਰ ਜਾ, ਕਰ ਜਾ। ਹਾਂ, ਔਨ ਕਰ ਲਈ ਬਾਈ।
ਹੁਣ ਜਮੀ ਚੱਲਦੀ, ਹੁਣ ਜਮੀ ਨੀ ਚੱਲਦੀ।
ਜਮੀ ਨਹੀਂ ਚੱਲਦੀ।
ਹਾਂ, ਗਰੰਟੀ ਆ।
ਮੈਂ ਐਸਾ ਕਿਵੇਂ ਚੱਲੂ?
ਕਰ ਜਾ, ਚਲਾ ਲੈਂਦੇ ਤੁਸੀਂ।
ਕੱਟ ਕਰ ਲੈ ਸੁੱਚ ਦਾ ਲਾ ਲਾ, ਸੁੱਚ ਕਿਉਂ ਬੰਦ ਕਰੀ ਆ? ਖੜ ਜਾ ਇੱਕ ਮਿੰਟ। ਹੁਣ ਲੱਕ ਦਾ ਬਰੇ ਦੇ ਦੇ।
ਪਰਾਂ ਹੋ ਜਾਓ ਬਈ, ਉੱਤੀ ਨਾ ਚਾੜਦੇ ਬੰਦਾ।
ਇਹ ਪੱਚੀ ਰੁਪਏ ਡਰਾਈਵਰ।
ਰੇ ਨਾ ਬੜੀ ਬੜੀ ਸਾਲ ਮਾਰੂਗੇ। ਉਹ ਤਾਂ ਕੋਈ ਨਹੀਂ, ਰੈਡੀ ਨਹੀਂ ਹੈਗੀ।
ਪਹਿਲਾਂ ਹੁਣ ਲੋਕ ਦਾ ਖਿਲਾ ਦੇ ਉਹਦਾ ਚਾਬੀ ਲਾਈ
ਰੈਡੀ ਨਹੀਂ ਹੈਗੀ ਅਜੇ। ਉਹ ਤੁਰ ਪਈ ਯਾਰ।
ਆ ਕੀ ਚੱਲ ਰਿਹਾ ਗੁਰੇ ਇੰਡੀਕੇਟਰ?
ਹਾਂ ਹਾਂ।
ਇਹ ਬੰਦਿਆਂ ਨੂੰ ਕਿੱਥੇ ਜੋਗ ਆ ਬਾਈ, ਚਲਾਉਣੀ ਆਉਂਦੀ ਨਹੀਂ ਆ ਦੇ।
ਇਧਰ ਸੁੱਚਾ ਨਾ ਹੇਠ ਕਿਤੇ ਬੈ ਗੇਅਰ ਪਾ ਕੇ ਖੜ ਜੂ, ਉਦੋਂ ਝੂਟੇ ਮਾਰੀ ਜਾਊਗੇ ਖੜੀ।
ਕਿੱਧਰ ਜਾਂਦਾ, ਕਿੱਧਰ ਹੈ, ਕਿੱਧਰ ਜਾਂਦਾ ਬਾਈ ਇਹ?
ਉਹਨੂੰ ਲੈ ਕੇ ਆਉਣਾ ਟੀਮ ਲੈ ਕੇ ਆਉਣਾ।
ਲੈ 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 ਲੈ,
ਐਂ ਚੱਕ ਦੇ ਕੰਡੇ ਤੇ।
ਕੰਡੇ ਉੱਤੇ ਦੀ ਜਾਂਦੇ ਆ ਦੇਖ ਬਾਈ, ਕੰਡੇ ਉੱਤੇ ਦੀ ਜਾਊ। ਕੀ ਆ ਰੂਡਰ ਖੜਾ ਇੱਧਰ।
ਸਕੂਟਰੀ ਸਾਫ ਨਹੀਂ ਆਉਂਦੀ ਬਾਈ।
ਸਾਫ ਹੀ ਨਹੀਂ ਆਉਂਦੀ, ਦੇਖੀ ਜਾਊ। ਏ ਏ ਏ
ਝੂਟਾ ਮਾਰਦੇ ਨੂੰ ਬਿਠਾ ਕੇ ਦੇਖਣਾ ਨਹੀਂ।
ਉਹ ਨਹੀਂ ਆਉਂਦੀ ਚਾਚਾ ਨਾ ਆਣਾ। ਚਾਚਾ ਬਾਏ ਬਾਏ ਕਰਦੀ ਹੈ ਸਕੂਟਰੀ ਨੂੰ, ਆਪਾਂ ਆਉਂਦੀ ਨਹੀਂ।
ਹਾਂ, ਬਾਏ ਬਾਏ, ਆਉਂਦੀ ਨਹੀਂ।
ਭੈਣ ਦੇ ਨਾਲ ਬਾਲਾ ਜ਼ਰੂਰੀ ਨਿਕਲਦਾ ਵੱਡਾ ਧੀ ਦਾ।
ਕਿਵੇਂ?
ਆ ਰੱਜੇ, ਆ ਰੱਜੇ, ਰੱਜੇ ਹੋਇਆਂ ਨੂੰ ਰਜਾਉਂਦੇ ਨੇ ਬਾਈ। ਆ ਰੱਜੇ ਹੋਏ ਨਹੀਂ ਦੱਸਦੇ ਐ ਓਏ, ਆ ਰੱਜਿਆਂ ਨੂੰ ਰਜਾਉਂਦੇ ਨੇ।
ਓਏ ਕਿੱਥੇ ਸਿੱਧੀ ਬਣਾ ਬੈਠੇ ਹੋ ਸਿੱਧੀ, ਇਹਨਾਂ ਨੂੰ ਕਿੱਥੇ ਯਾਰ ਲੋੜ ਆ।
ਕੇਰਾ ਵੀ ਨਹੀਂ ਪੀਤਾ ਬਾਈ।
ਪੀ ਲਓ ਫਿਰ ਮੰਗ।